ਰੱਬਾ, ਆਹ ਦਿਨ ਨਾ ਦਿਖਾਈਂ ਕਿਸੇ ਵੀ ਔਰਤ ਨੂੰ। ਦੱਸੋ ਹੁਣ ਨਿੱਕੀ ਬੱਚੀ ਲੈ ਕੇ ਕਿਹਦੇ ਆਸਰੇ ਕੱਟੂਗੀ ਜ਼ਿੰਦਗੀ?
ਮਰ ਜੂਗੀ ਉਹਦੀ ਮਾਂ ਰੋ ਰੋ ਕੇ।
ਸਾਰੀ ਜ਼ਿੰਦਗੀ ਦਾ ਦੁੱਖ ਲੱਗ ਗਿਆ ਵਿਚਾਰੀ ਧੀ ਧਿਆਣੀ ਨੂੰ। ਉੱਤੋਂ ਨਿੱਕੀ ਬੱਚੀ ਜਿਹਨੇ ਹਜੇ ਪਿਓ ਦਾ ਮੂੰਹ ਵੀ ਨਹੀਂ ਦੇਖਿਆ ਸੀ, ਉਹ ਤਾਂ ਹਜੇ ਅਣਜਾਣ ਹੀ ਹੈ। ਹੇ ਵਾਹਿਗੁਰੂ, ਐਵੇਂ ਦਾ ਦਿਨ ਨਾ ਕਿਸੇ ਉੱਤੇ ਲਿਆਈਂ। ਇਹ ਦਰਦਨਾਕ ਖਬਰ ਸੁਣ ਕੇ ਤੁਹਾਡੀਆਂ ਵੀ ਅੱਖਾਂ ਵਿੱਚ ਅੱਥਰੂ ਆ ਜਾਣਗੇ। ਦਰਅਸਲ ਖਬਰ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦੀ ਹੈ, ਜਿੱਥੇ ਦਾ ਧਰਮਵੀਰ ਸਿੰਘ ਰੋਜੀ ਰੋਟੀ ਕਮਾਉਣ ਦੇ ਲਈ ਕੈਨੇਡਾ ਗਿਆ ਸੀ, ਜਿਸ ਦੀ ਉਮਰ ਤਕਰੀਬਨ 37 ਸਾਲ ਸੀ। ਪਹਿਲਾਂ ਉਸਨੇ ਆਪਣਾ ਪਰਿਵਾਰ ਪਾਲਣ ਲਈ 10 ਸਾਲ ਸਿੰਗਾਪੁਰ ਲਗਾਏ। ਉਸ ਦੇ ਬਾਅਦ ਕਿਸੇ ਨਾ ਕਿਸੇ ਤਰੀਕੇ ਕੈਨੇਡਾ ਚਲਾ ਗਿਆ, ਪਰ ਉਸ ਨੂੰ ਕੀ ਪਤਾ ਸੀ ਕਿ ਇਸ ਕੈਨੇਡਾ ਨੇ ਉਸ ਦੇ ਪਰਿਵਾਰ ਨਾਲੋਂ ਪੱਕਾ ਹੀ ਵਿਛੋੜਾ ਪਾ ਦੇਣਾ। ਕੈਨੇਡਾ 'ਚ ਕੰਮ ਕਰਦੇ ਇਸ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਇਹ ਨੌਜਵਾਨ ਕੈਨੇਡਾ 'ਚ ਟਰਾਲਾ ਚਲਾਉਂਦਾ ਸੀ, ਪਰ ਬੀਤੇ ਦਿਨ ਭਿਆਨਕ ਐਕਸੀਡੈਂਟ ਨੇ ਇਸ ਦਾ ਹੱਸਦਾ ਵਸਦਾ ਟੱਬਰ ਹੀ ਉਜਾੜ ਦਿੱਤਾ। ਮਾਪਿਆਂ ਤੇ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਹ ਜੀ 23 ਤਰੀਕ ਦੀ ਰਾਤ ਦੀ ਘਟਨਾ ਹੈ। ਸਾਨੂੰ ਤਾਂ ਕੱਲ੍ਹ ਪਤਾ ਲੱਗਾ। ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ, ਜੋ ਕਿ ਪਿਛਲੇ 1 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀਗੇ, ਕੈਨੇਡਾ ਦੇ ਵਿੱਚ, ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ, ਸਾਨੂੰ ਕੱਲ੍ਹ ਪਤਾ ਲੱਗਾ। ਤੇ ਕੰਪਨੀ ਉੱਥੇ ਸਰੀ ਦੀ ਹੈ। ਡੈੱਡ ਬੋਡੀ ਦਾ ਹਜੇ ਸਾਨੂੰ ਕੁਛ ਨਹੀਂ ਦੱਸਿਆ ਜੀ। ਉਹ ਕਹਿੰਦੇ ਟਰਾਲੇ ਨੂੰ ਬਲਾਸਟ, ਮਤਲਬ ਬਲਾਸਟ ਹੋ ਗਿਆ, ਅੱਗ ਲੱਗ ਗਈ ਹੈ। ਤੇ ਪਰਿਵਾਰ ਨੂੰ ਸਾਨੂੰ ਕੱਲ੍ਹ ਹੀ ਪਤਾ ਲੱਗਾ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਿੱਛੇ ਸਾਡੇ ਘਰ 'ਚ ਇਕੱਲਾ ਹੀ ਸੀ ਇਹ।
ਕੋਈ ਕਮਾਉਣ ਵਾਲਾ
ਬੇਟੀ ਹੈ ਜੀ ਇੱਕ ਇਹਨਾਂ ਦੀ, ਇੱਕ ਸਾਡੀ ਸਿਸਟਰ ਹੈ ਤੇ ਮਾਂ ਪਿਓ ਨੇ, ਤੇ ਉਹ ਸਾਰੇ ਇੱਥੇ ਹੀ ਡਿਪੈਂਡੈਂਟ ਸੀਗੇ ਜੀ। ਇੱਕੋ ਹੀ ਇਕੱਲਾ ਘਰ ਦੇ ਵਿੱਚ ਕਮਾਉਣ ਵਾਲਾ ਸੀ।
ਕੋਈ ਜ਼ਿਆਦਾ
ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਇਨਸਾਫ ਮਿਲਿਆ ਜਾਵੇ।
ਹਾਂ, ਇਹ ਸਾਡੇ ਨਗਰ ਰਾਮਪੁਰਾ ਦਾ ਵਸਨੀਕ ਹੈ ਧਰਮਿੰਦਰ ਸਿੰਘ ਨੌਜਵਾਨ, ਬੜਾ ਮਿਹਨਤੀ ਨੌਜਵਾਨ ਸੀ। ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸੁਚੱਜੇ ਕੰਮ ਕਰਦਾ ਰਿਹਾ। ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲੈਂਦਾ ਰਿਹਾ, ਸਮਾਜ ਸੇਵਾ ਨਿਭਾਉਂਦਾ ਰਿਹਾ। ਕੋਈ ਸਮਾਂ ਇਹਨੇ ਸਿੰਗਾਪੁਰ ਲਾਇਆ, ਸਾਲ ਕੁ ਪਹਿਲਾਂ ਇਹ ਕੈਨੇਡਾ ਚਲਾ ਗਿਆ। ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ੍ਹ ਘਰ ਪਰਿਵਾਰ ਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਪਿੰਡ 'ਚ ਜਿਹੜੇ ਸੰਗਤ ਜਾਂ ਇਲਾਕੇ 'ਚ ਅੱਜ ਪਤਾ ਲੱਗਾ ਸਵੇਰੇ ਕਿ ਆਹ ਘਟਨਾ ਵਾਪਰ ਗਈ ਹੈ, ਜੋ ਸਰੀ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਔਰ ਇੰਨਾ ਭਿਆਨਕ ਐਕਸੀਡੈਂਟ ਹੋਇਆ, ਕਹਿੰਦੇ ਵੀ ਉਹ ਜਿਹੜਾ ਟਰਾਲਾ ਵੀ ਬਲਾਸਟਰ ਹੋਇਆ ਤੇ ਬਹੁਤ ਦੁਖਦਾਈ ਘਟਨਾ ਹੈ। ਮਿਹਨਤੀ ਤੇ ਗਰੀਬ ਪਰਿਵਾਰ ਹੈ, ਮਾਂ ਪਿਓ ਵੀ ਬਜ਼ੁਰਗ ਨੇ, ਅਜੇ ਜਿਹੜੀ ਛੋਟੀ ਬੱਚੀ ਹੈ, ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਇੱਕ ਇਹ ਧਰਮਿੰਦਰ ਹੀ ਸੀ, ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ। ਅੱਜ ਤਾਂ ਸਿਰਫ ਇਹਨਾਂ ਜਿਹੜੇ ਕੋਈ ਨਾਲ ਦੇ ਸਾਥੀ ਸਨ, ਉਹਨਾਂ ਨੇ ਫੋਨ ਕੀਤੇ ਹੈ ਕਿ ਆਹ ਘਟਨਾ ਵਾਪਰ ਗਈ ਹੈ। ਸੋ ਅਸੀਂ ਤਾਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਸਾਰੀ ਇੱਕ ਪੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਧਰ ਦਾ ਜੋ ਵੀ ਭਾਣਾ ਵਾਪਰਿਆ, ਉਹਦੀ ਸਾਰਾ ਕੁਝ ਦੱਸਿਆ ਜਾਵੇ, ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ, ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਖਰੇ ਕਿਵੇਂ ਭਾਣਾ ਵਾਪਰਿਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਹੈ ਕਿ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ। ਇਹ ਬਹੁਤ ਦੁਖਦਾਈ ਘਟਨਾ ਹੈ। ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜਿਹੜਾ ਇਹ ਧਰਵਾਸੇ ਦੇ ਤੌਰ ਤੇ ਇਨਸਾਫ ਦਵਾਇਆ ਜਾਵੇ।